ਫੋਟੋ ਲਾ ਲਈਏ ਫੌਜੀ ਸਾਹਿਬ ਦੀ।
ਚੱਲ ਚੱਲ ਮਿੱਤਰੋ ਆ ਜਾਂਦਾ ਜੀ
ਹੋਰ ਬਈ ਮਿੱਤਰੋ
ਬੋਲਣਾ ਨਹੀਂਗਾ ਓਏ ਟੀਮ ਮੈਂਬਰ
ਜੱਸੀ ਰਾਵਣ ਜੱਸੀ ਤੂੰ ਓਏ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਰਾਣੀ ਸੁੰਦਰਾ ਆਪਣੀ
ਸੈੱਟ ਆ।
ਓਏ ਅੱਗੇ ਲਾ ਵਾਵਾ।
ਸੈੱਟ ਆ ਮੁੰਡਿਓ। ਕੀ ਹਾਲ ਚਾਲ ਆ ਬਾਊ?
ਤੇਰੀ ਓਏ
ਛੱਡੀ ਓਏ ਓ ਤੇਰਾ ਭਲਾ ਜੇ। ਓ ਠੀਕ ਆ।
ਓਏ ਇੱਦੀ ਬਣਾ
ਕਰਿਆ ਨੂੰ ਕਰਿਆ ਨੂੰ।
ਓ ਨਹੀਂ ਨਹੀਂ ਕਿਹੜਾ ਵੇ ਸ਼ੀਸ਼ਾ
ਇੱਧਰ ਦੇਖੋ ਮੁੰਡਿਓ ਕਿਵੇਂ ਆ? ਓ ਹੋ ਜਾਂਦਾ ਜੀ
ਇੱਥੇ ਲਾ ਦੇ ਕੋਈ ਨਹੀਂ ਮੈਂ ਮੈਂ ਆਵਾਜ਼ ਦੂੰਗਾ ਆਵਾਜ਼ ਮੈਂ ਤੈਨੂੰ ਜਾ ਲੈਂਦਾ
ਨਹੀਂ ਨਹੀਂ ਜਾ ਤੂੰ ਜਾ ਯਾਰ ਠੀਕ ਆ ਯਾਰ ਜੱਟ ਮੂਰੇ ਅੱਖ ਨਹੀਂ ਉਹ ਚੱਕ ਦੇਣੀ ਜਾਂਦਾ ਜੀ ਭਾਈ ਆ ਗਏ ਸਾਡੇ ਮਾਸਟਰ ਜੀ ਸਰ ਜੀ ਵੀ ਆ ਗਏ ਆ ਟੇਪਾ ਟੂਪਾ ਲਾ ਰਹੇ।
ਬਦਲਾ
ਗੱਡੀ ਦੇ ਫੁਲਕਾਰੀਆਂ ਫੁਲਕਾਰੀਆਂ ਇੱਥੇ ਲਾਓ ਸਰ ਜੀ।
ਆ ਵੀ ਲਾ ਦਿਓ ਜੀ।
ਇਹ ਆਓ ਲਾਤਾ ਪੱਕਾ ਪੈਂਚਰ। ਗੋਡਿਆ ਕੰਮ?
ਓਕੇ ਓਕੇ
ਓਕੇ ਨਾ ਕੰਮ ਪੂਰਾ
ਹੋ ਬਈ ਮਿੱਤਰੋ ਕੀ ਹਾਲ ਚਾਲ ਆ
ਬਲੌਗ ਵਾਲੇ ਬਹੁਤ ਆ ਜੀ ਇੱਥੇ ਬਲੌਗ।
ਆ ਜੱਸੀ।
ਕਿਸੇ ਦਾ ਵੀ ਨਹੀਂ ਬਲੌਗ ਐਵੇਂ ਹੀ ਭਜਾਈ ਆ।
ਮਟਰ ਕਿਵੇਂ?
ਵਧੀਆ ਵਧੀਆ।
ਫਲੈਚ ਗਾਲਾ ਭਰਾਵਾ
ਕੀ ਹਾਲ ਚਾਲ
ਓਕੇ ਓਕੇ ਕੰਮ ਬਣ।
ਫੋਟੋ ਵੇਖ ਮਾਸਟਰ ਦੀ।
ਹਾਂਜੀ ਮਿੱਤਰੋ ਕਿਵੇਂ ਆ?
ਕਿਵੇਂ ਮਿੱਤਰੋ? ਵਧੀਆ ਵਧੀਆ ਬਹੁਤ ਵਧੀਆ ਵੀਰ ਜੀ
ਹੈਂ ਸਟੇਸ਼ਨ ਤੇ ਆਏ ਜੀ ਅੱਜ ਆਪਾਂ।
ਆਏ ਆ ਘੁੰਮ ਅੱਜ ਘੁੰਮਣ ਆਏ ਘੁੰਮਣ
ਇਹਦੇ ਫਾਦਰ ਸਾਹਿਬ ਇਹਨਾਂ ਦੇ ਹੀ ਆਲੇ ਰਿਟਾਇਰਮੈਂਟ ਹੋ ਗਏ। ਕਿਵੇਂ ਖੁਸ਼ੀ ਪੂਰੀ ਨਹੀਂ ਕੀ?
ਪੂਰੀ ਖੁਸ਼ੀ ਖੁਸ਼ੀ ਪੂਰੀ ਪੂਰੀ ਬਹੁਤ ਬਈ ਬਹੁਤ
ਠੀਕ ਆ। ਕਿਵੇਂ ਸਰ ਤੁਸੀਂ? ਬੋਲੋ।
ਦੇਖੋ ਮੱਛਰ ਹੀ ਅੱਜ। ਹਾਂ। ਕਿਵੇਂ ਆ?
ਨਹੀਂ ਠੀਕ ਆ। ਹੋਰ?
ਵੇਖ ਬਾਥਰੂਮ ਨਹੀਂ ਲੱਭਣ ਦਿਆ ਇਹਨਾਂ ਨੂੰ।
ਕਿਵੇਂ ਕਿਵੇਂ ਲੱਗ ਰਿਹਾ ਵਾ
ਬਾਥਰੂਮ ਕਰਨਾ ਇਹ ਕਿ ਪਟਰੀ ਤੇ ਕਰ ਦਈਏ।
ਸਿਰਾ ਇੱਥੇ ਕਰ ਦੋ ਯਾਰ ਚੱਲ। ਵੇਖੋ ਇੱਥੇ ਕਰ ਦੋ।
ਹੋਰ ਦਿਲਪ੍ਰੀਤ ਉਹ ਪ- ਇਹਨੂੰ ਫੜ ਲੈਣਾ ਤੈਨੂੰ ਸੀ ਵੀਰ ਤੁਸੀਂ ਪਹਿਲੇ ਸਟੇਸ਼ਨ ਤੇ ਆਏ ਇੰਨੀਆਂ ਫੋਟੋਆਂ ਕਰਾਉਣ ਦੇ ਚਾਣ ਆ।
ਮੱਛਰ ਏ ਅੱਜ।
ਮੱਛਰੇ ਅੱਜ ਮੱਛਰੇ ਅੱਜ।
ਕੀ ਆਏ ਜੁੜੇ
ਮੱਛਰੇ ਆ। ਪਹਿਲੀ ਵਾਰੀ ਦੇਣ ਆਏ ਆ।
4 ਵਜੇ ਆਏ 4 ਵਜੇ ਤੜਕੇ 4 ਵਜੇ ਆਏ ਆਏ ਮਗਰੋਂ ਤੇ ਚਾਹ ਪਹਿਲਾਂ ਪੀਣ ਲੱਗ ਪਏ ਤੇ ਦੇਖੋ।
ਪਹਿਲਾਂ ਇੰਜਨ ਨੂੰ
ਜਾ ਯਾਰ।
ਜੱਟ ਮੂਰੇ ਅੱਖ ਨਹੀਂ ਉਹ ਚੱਕ ਦੇਣੀ ਪਿੱਠਾਂ ਪਿੱਛੇ ਬੋਲਦੇ ਬੜੇ।
ਇਹ ਇਹ। ਹਾਂ।
ਹੌਸਲੇ ਬੜੇ। ਜੱਟ ਮੂਰੇ ਅੱਖ ਨਹੀਂ ਉਹ ਚੱਕ ਦੇਣੀ ਪਿੱਠਾਂ ਪਿੱਛੇ ਬੋਲਦੇ ਬੜੇ। ਐ ਖਾਣ ਨੂੰ ਭਜੱਕਾ।
ਬੋਲੋ ਜੀ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ ਮੇਰਾ ਗੁਰੂ ਅਮਰਦਾਸ ਰਾਮਦਾਸ ਅੰਗੀਕਾਇ ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਇ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਫਿਟੈ ਸਭ ਸਜਾਏ। ਤੇਗ ਬਹਾਦਰ ਸਿਮਰਿਆ ਘਰ ਨਾਉ ਨਿਧ ਆਵੇ ਧਾਇ ਸਾਵਧਾਨ।
ਚਲੋ ਚਲੋ ਜੀ। ਮੁੰਡਾ ਸਕੂਲੇ ਚੱਲਿਆ।
ਵੀਰ ਜੀ ਅੱਜ ਪਾਰਟੀ ਆ ਤੇ ਮੁੰਡਾ ਰੋਂਦਾ ਏ ਤੇ ਇਹਨੂੰ ਹਾਰ ਨਾਲ ਸਨਮਾਨਿਤ ਕਰ ਸਨਮਾਨਿਤ ਕਰਤਾ ਆਪਾਂ ਸਕੂਲ
ਰੋ ਕੇ ਚੱਲਿਆ ਵਾ
ਸਕੂਲੇ ਜਾ ਤੇ ਆਣ ਕੇ ਸਹੀ।
ਚ ਆਉਣ ਵਾਸਤੇ ਪ੍ਰੈਕਟੀਕਲ ਅੱਜ 12ਵੀਂ ਦਾ।
ਕਿਹੜਾ ਹੈ, ਕਾਹਦਾ ਵਾ? ਪਤਾ ਨਹੀਂ। ਪ੍ਰੈਕਟੀਕਲ ਦਾ ਪਤਾ ਨਹੀਂ ਆਂਦਾ ਕਾਹਦਾ, ਆਂਦਾ ਪ੍ਰੈਕਟੀਕਲ।
ਪੁੱਛ ਲੈ ਮਾੜਾ ਜਿਹਾ ਇਹ ਵੀ ਕਿਸੇ ਨੂੰ
ਬਣਾਈ ਆ, ਬਣਾਈ ਆ।
ਫਿਜ਼ੀਕਲ।
ਤੇ ਤੂੰ ਉਹ ਲੈ ਉਹਦੇ ਨੰਬਰ ਲਾ ਹੀ ਦੇਣੇ ਵੈਸੇ।
ਗੱਦਾ ਬੈਗ।
ਸੋਨਾ ਹੀ ਆ ਪ੍ਰੈਕਟੀਕਲ। ਪ੍ਰੈਕਟੀਕਲ ਨਹੀਂ ਦਿੱਤੀਆਂ।
ਕੰਪਿਊਟਰ ਦਾ
ਸਹੀ ਗੱਲ
ਕੰਪਿਊਟਰ ਕੰਪਿਊਟਰ ਹੋਤਾ ਹੈ ਜੀ।
हाँ उस उस उसमें ड्रैग भी कर सकते हैं।
ਕਿੰਨੇ ਖੋਲਤੀ ਆ?
ਆ ਵੀ ਖੋਲੀ।
ਕਿਉਂ?
ਸਹੀ ਨਹੀਂ।